ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਜੀ, ਗੁਰੂਆਂ ਦੇ ਗੁਰੂ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ। ਸਾਧ ਸੰਗਤ ਜੀ, ਅੱਜ ਦੇ ਸ਼ਬਦ ਵਿੱਚ ਸਾਨੂੰ ਉਹ ਵੇਲਾ ਯਾਦ ਕਰਾਉਂਦੇ ਨੇ ਤੇ ਅੱਜ ਦਾ ਸ਼ਬਦ ਪੜ੍ਹ ਕੇ ਸਾਨੂੰ ਉਹ ਸਮਾਂ ਯਾਦ ਆਉਂਦਾ ਸਾਧ ਸੰਗਤ ਜੀ ਕਿ ਜਦੋਂ ਸਾਡੇ ਕੋਲ ਕੁਝ ਵੀ ਨਹੀਂ ਸੀ। ਸਾਡੇ ਸਾਰੇ ਜੋ ਅਧਿਕਾਰ ਸਨ ਸਾਧ ਸੰਗਤ ਜੀ ਉਹਨਾਂ ਕੋਲ ਸਨ। ਸਾਨੂੰ ਜ਼ਬਰਦਸਤੀ ਸ਼ੂਦਰ ਬਣਾਇਆ ਗਿਆ, ਕਿਉਂਕਿ ਪਰਮਾਤਮਾ ਦੇ ਦਰਬਾਰ 'ਚ ਸਾਧ ਸੰਗਤ ਜੀ ਕੋਈ ਜਾਤ ਪਾਤ ਨਹੀਂ ਹੈ। ਅਗਰ ਉਹਦੇ ਦਰਬਾਰ 'ਚ ਕੁਝ ਚੱਲਦਾ ਤਾਂ ਭਾਈ ਕਰਮ ਚੱਲਦੇ ਨੇ, ਜੋ ਚੰਗੇ ਕਰਮ ਕਰੇਗਾ ਵੱਡਾ ਆ, ਭਾਈ ਜੋ ਬੁਰੇ ਕਰਮ ਕਰੇਗਾ ਛੋਟਾ ਹੈ। ਤੇ ਸਾਧ ਸੰਗਤ ਜੀ, ਸਾਡੀ ਹਾਲਤ ਇਸ ਤਰ੍ਹਾਂ ਦੀ ਸੀ, ਸਾਰੇ ਅਧਿਕਾਰ ਖੋਹ ਲਏ, ਨਾ ਰਾਜਨੀਤਿਕ, ਨਾ ਸਮਾਜਿਕ, ਨਾ ਸਿੱਖਿਆ, ਕੋਈ ਅਧਿਕਾਰ ਨਹੀਂ ਸੀ। ਤੇ ਸਤਿਗੁਰ ਜੀ ਫਰਮਾਉਂਦੇ ਨੇ, ਦਰਦ ਦੇਖ ਸਭ ਕੋ ਹਸੈ ਐਸੀ ਦਸ਼ਾ ਹਮਾਰੀ। ਕਿ ਭਾਈ ਸਾਡੀ ਹਾਲਤ ਐਸੀ ਹੈ ਕਿ ਲੋਕ ਦੇਖ ਦੇਖ ਕੇ ਹੱਸਦੇ ਨੇ ਸਾਧ ਸੰਗਤ ਜੀ। ਤੇ ਸਾਧ ਸੰਗਤ ਜੀ ਹੱਸਦੇ ਕਿਉਂ ਨੇ, ਇਹਦਾ ਵੀ ਇੱਕ ਕਾਰਨ ਹੈ। ਸਾਧ ਸੰਗਤ ਜੀ, ਪਰਮਾਤਮਾ ਨੇ ਸਾਨੂੰ ਆਪਣਾ ਅਵਤਾਰ ਬਣਾ ਕੇ ਭੇਜਿਆ। ਸਾਡੇ ਅੰਦਰ ਵੀ ਦਿਮਾਗ ਹੈ, ਸਾਡੇ ਅੰਦਰ ਵੀ ਮਨ ਹੈ, ਚੇਤਨਤਾ ਹੈ। ਸਾਧ ਸੰਗਤ ਜੀ, ਸਾਡਾ ਸਰੀਰ ਵੀ ਉਸੇ ਪ੍ਰਕਾਰ ਦਾ ਹੀ ਹੈ। ਉਹਨਾਂ ਲੋਕਾਂ ਨੇ ਸਾਨੂੰ ਸ਼ੂਦਰ ਬਣਾ ਦਿੱਤਾ ਤੇ ਭਾਈ ਆਪਾਂ ਮੰਨ ਵੀ ਲਿਆ ਕਿ ਭਾਈ ਅਸੀਂ ਛੋਟੀ ਜਾਤ ਦੇ ਹਾਂ। ਸਾਧ ਸੰਗਤ ਜੀ, ਸਭ ਤੋਂ ਵੱਡੀ ਜੋ ਗਲਤੀ ਹੋਈ ਹੈ ਨਾ, ਉਹ ਇਹੀ ਹੈ, ਉਹਨਾਂ ਚਲਾਕ ਲੋਕਾਂ ਨੇ ਸਾਨੂੰ ਸ਼ੂਦਰ ਬਣਾਇਆ, ਉਹਨਾਂ ਨੇ ਸਾਨੂੰ ਛੋਟੀ ਜਾਤ ਦਾ ਕਿਹਾ, ਨੀਵੀਂ ਜਾਤ ਦਾ ਕਿਹਾ। ਤੇ ਸਾਧ ਸੰਗਤ ਜੀ, ਬਹੁਤ ਵੱਡੀ ਗਲਤੀ ਜਿਹੜੇ ਲੋਕ ਆਪਣੇ ਆਪ ਨੂੰ ਸ਼ੂਦਰ ਮੰਨ ਲੈਂਦੇ ਨੇ, ਛੋਟੀ ਜਾਤ ਦਾ ਮੰਨ ਲੈਂਦੇ ਨੇ। ਸਾਧ ਸੰਗਤ ਜੀ, ਬੜਾ ਅਤਿਆਚਾਰ ਕੀਤਾ ਹੈ, ਬਹੁਤ ਹਜ਼ਾਰਾਂ ਸਾਲਾਂ ਤੱਕ ਸਾਡੇ ਕੋਲ ਕੋਈ ਅਧਿਕਾਰ ਨਹੀਂ ਸੀ। ਤੇ ਲੋਕ ਹੱਸਦੇ ਨੇ ਸਾਧ ਸੰਗਤ ਜੀ, ਹੱਸਦੇ ਸਨ, ਅੱਜ ਵੀ ਹੱਸਦੇ ਨੇ, ਅੱਜ ਵੀ ਮਜ਼ਾਕ ਉਡਾਉਂਦੇ ਨੇ। ਸਾਧ ਸੰਗਤ ਜੀ, ਅੱਜ ਵੀ ਗਾਲਾਂ ਕੱਢਦੇ ਨੇ। ਉਹ ਵੱਖਰੀ ਗੱਲ ਹੈ ਕਿ ਭਾਈ ਅੱਜ ਸੰਵਿਧਾਨ ਦਾ ਰਾਜ ਹੈ, ਕਾਨੂੰਨ ਦਾ ਰਾਜ ਹੈ, ਪਰਦੇ ਦੇ ਪਿੱਛੇ ਰਹਿ ਕੇ ਗਾਲਾਂ ਕੱਢਦੇ ਨੇ। ਪਰ ਸਾਧ ਸੰਗਤ ਜੀ, ਅੱਜ ਵੀ ਤੁਸੀਂ ਦੇਖਿਆ ਹੋਣਾ ਨਾ ਕਿ ਅੱਜ ਵੀ ਘੋੜੀ ਤੇ ਬੈਠਣ ਤੋਂ ਪਹਿਲਾਂ ਪਰਮਿਸ਼ਨ ਲੈਣੀ ਪੈ ਰਹੀ ਹੈ। ਅਨੇਕਾਂ ਪ੍ਰਕਾਰ ਦੇ ਸਾਧ ਸੰਗਤ ਜੀ ਚੰਗੇ ਮਾੜੇ ਲੋਕ ਗੱਲਾਂ ਕਰਦੇ ਨੇ, ਕਮੈਂਟ ਕਰਦੇ ਨੇ, ਬਹੁਤਾ ਕੁਝ ਅੱਜ ਵੀ ਚੱਲ ਰਿਹਾ ਹੈ। ਤੇ ਸਾਧ ਸੰਗਤ ਜੀ, ਉਹ ਵੇਲਾ ਸੀ ਜਦੋਂ ਲੋਕ ਸਾਡੀ ਹਾਲਤ ਦੇਖ ਕੇ ਹੱਸਦੇ ਸਨ ਕਿ ਭਾਈ ਇਹ ਕਿਹੋ ਜਿਹੇ ਲੋਕ ਨੇ। ਉਹਨਾਂ ਨੇ, ਚਲਾਕ ਲੋਕਾਂ ਨੇ ਇਹਨਾਂ ਨੂੰ ਸ਼ੂਦਰ ਬਣਾ ਦਿੱਤਾ ਤੇ ਭਾਈ ਇਹਨਾਂ ਨੇ ਮੰਨ ਵੀ ਲਿਆ। ਸਾਧ ਸੰਗਤ ਜੀ, ਪਹਿਲੀ ਪੰਕਤੀ ਬਹੁਤ ਗਹਿਰੀ ਹੈ, ਬਹੁਤ ਡੂੰਘਾਈ ਦੇ ਵਿੱਚ ਜਾ ਰਹੀ ਹੈ। ਇੱਕ ਹੀ ਪੰਕਤੀ ਦੇ ਵਿੱਚ ਸਾਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਰੇ ਦਾ ਸਾਰਾ ਜੋ ਇਤਿਹਾਸ ਯਾਦ ਕਰਵਾਉਂਦੇ ਨੇ, ਦਰਦ ਦੇਖ ਸਭ ਕੋ ਹਸੈ। ਸਾਧ ਸੰਗਤ ਜੀ, ਜਿਹੜੇ ਹਾਲਾਤ ਅੱਜ ਨੇ ਨਾ, ਆਪਾਂ ਜਿੰਨਾ ਹਾਲਾਤਾਂ ਦੇ ਉੱਪਰ ਬੜਾ ਅਭਿਮਾਨ ਕਰਦੇ ਹਾਂ, ਬੜੇ ਖੁਸ਼ ਹੁੰਦੇ ਹਾਂ ਕਿ ਭਾਈ ਮੇਰੇ ਕੋਲ ਐਨੀ ਮਹਿੰਗੀ ਗੱਡੀ ਹੈ, ਮੇਰੇ ਅੱਗੇ ਪਿੱਛੇ ਬੋਡੀਗਾਰਡ ਨੇ। ਸਾਧ ਸੰਗਤ ਜੀ, ਪੈਸਾ ਹੀ ਪੈਸਾ, ਮੇਰੇ ਗਰਮੀਆਂ 'ਚ ਆਪਾਂ ਏਸੀ ਦੇ ਥੱਲੇ ਰਹਿੰਦੇ ਹਾਂ ਬੜੇ ਆਰਾਮ ਨਾਲ, ਮਹਿਲ ਜਿੱਡੇ ਜਿੱਡੇ ਘਰ ਬਣਾ ਲਏ ਨੇ। ਸਾਧ ਸੰਗਤ ਜੀ, ਦੇਸ਼ਾਂ ਵਿਦੇਸ਼ਾਂ 'ਚ ਮੱਲਾਂ ਮਾਰੀਆਂ ਨੇ। ਇਹ ਸਾਧ ਸੰਗਤ ਜੀ ਹਮੇਸ਼ਾ ਨਹੀਂ ਸੀ।
ਇਹ ਸਾਡੇ ਬਜ਼ੁਰਗਾਂ ਨੇ ਸਾਧ ਸੰਗਤ ਜੀ ਬੜਾ ਦੁੱਖ ਝੱਲਿਆ ਹੈ। ਸਾਡੇ ਗੁਰੂਆਂ ਨੇ, ਰਹਿਬਰਾਂ ਨੇ ਮਿਸ਼ਨ ਚਲਾਇਆ, ਬੇਗਮਪੁਰਾ ਮਿਸ਼ਨ, ਫੇਰ ਕਿਤੇ ਜਾ ਕੇ ਸਾਧ ਸੰਗਤ ਜੀ ਅੱਜ ਇਹ ਦਿਨ ਨਸੀਬ ਹੋਏ ਨੇ। 40 ਸ਼ਬਦ ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਨੇ, ਇਹ ਉਸੇ ਦਾ ਹੀ ਸ਼ਬਦ ਹੈ, ਦਰਦ ਦੇਖ ਸਭ ਕੋ ਹਸੈ ਐਸੀ ਦਸ਼ਾ ਹਮਾਰੀ। ਕਿ ਭਾਈ ਸਾਡੇ ਹਾਲਾਤ ਇਸ ਤਰ੍ਹਾਂ ਦੇ ਸੀ, ਲੋਕ ਦੇਖ ਕੇ ਸਾਧ ਸੰਗਤ ਜੀ ਹੱਸਦੇ ਹੁੰਦੇ ਸੀ ਕਿ ਭਾਈ ਇਹ ਕਿਹੋ ਜਿਹੇ ਲੋਕ ਨੇ। ਅੱਗੇ ਸਤਿਗੁਰੂ ਜੀ ਫਰਮਾਉਂਦੇ ਨੇ, ਅਸ਼ਟ ਦਸਾ ਸਿੱਧ ਕਰ ਤਲੈ ਸਭ ਕਿਰਪਾ ਤੁਮਾਰੀ। ਤੇ ਸਾਧ ਸੰਗਤ ਜੀ, ਉਹ ਪਰਮਪਿਤਾ ਪ੍ਰਮਾਤਮਾ ਨੇ ਨਾ ਇੰਨੀ ਕਿਰਪਾ ਕੀਤੀ ਹੋਈ ਹੈ। ਸਾਧ ਸੰਗਤ ਜੀ, ਬੜੇ ਗਹਿਰੇ ਭਾਵ ਨਾਲ ਸੁਣ ਲੈਣਾ, ਚਾਹੇ ਅੱਜ ਸੰਗਤ ਥੋੜੀ ਹੈ, ਪਰ ਸਾਧ ਸੰਗਤ ਜੀ ਜਦੋਂ ਮਾਲਿਕ ਨੇ ਕਿਰਪਾ ਕਰਨੀ ਹੋਵੇ ਇਕੱਲੇ ਤੇ ਵੀ ਕਰ ਦਿੰਦਾ, ਕਿਉਂਕਿ ਆਪਣਾ ਮਕਸਦ ਇਕੱਲਾ ਬਾਣੀ ਪੜ੍ਹਨਾ ਨਹੀਂ ਹੈ। ਸਾਧ ਸੰਗਤ ਜੀ, ਇਕੱਲਾ ਜਾਪ ਕਰਨਾ ਨਹੀਂ ਹੈ ਕਿ ਸਾਰਾ ਦਿਨ ਆਪਾਂ ਬਾਣੀ ਪੜ੍ਹਦੇ ਰਹੀਏ, ਸੁਣਦੇ ਰਹੀਏ। ਸਾਧ ਸੰਗਤ ਜੀ, ਬਾਣੀ ਪੜ੍ਹਨ ਦਾ, ਸੁਣਨ ਦਾ ਇੱਕੋ ਹੀ ਮਕਸਦ ਹੈ, ਸਾਨੂੰ ਸਮਝ ਆਵੇ ਤੇ ਉਸ ਨੂੰ ਆਪਾਂ ਆਪਣੀ ਜ਼ਿੰਦਗੀ 'ਚ ਉਤਾਰੀਏ। ਸਾਧ ਸੰਗਤ ਜੀ, ਪਹਿਲਾਂ ਗੁਰੂਆਂ ਨੇ ਕਿਹਾ ਕਿ ਭਾਈ ਸਾਡੀ ਹਾਲਤ ਦੇਖ ਕੇ ਲੋਕ ਹੱਸਦੇ ਸੀ, ਤੇ ਦੂਜੀ ਪੰਕਤੀ ਸਾਧ ਸੰਗਤ ਜੀ, ਅਸ਼ਟ ਦਸਾ ਸਿੱਧ ਕਰ ਤਲੈ ਸਭ ਕਿਰਪਾ ਤੁਮਾਰੀ। ਸਾਧ ਸੰਗਤ ਜੀ, ਐਸਾ ਕੋਈ ਵੀ ਇਨਸਾਨ ਨਹੀਂ ਹੈ, ਉਸ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਕਿ ਭਾਈ ਜਿਹਦੇ ਉੱਪਰ ਮਾਲਿਕ ਨੇ ਕਿਰਪਾ ਨਾ ਕੀਤੀ ਹੋਵੇ। ਸਾਧ ਸੰਗਤ ਜੀ, ਸਾਰਿਆਂ ਦੇ ਅੰਦਰ ਹੀ ਗਿਆਨ ਹੈ, ਹਰ ਇਨਸਾਨ ਦੇ ਅੰਦਰ ਬ੍ਰਹਮ ਗਿਆਨ ਹੈ, ਭਾਵੇਂ ਉਹ ਸੰਸਾਰ ਦੀ ਕਿਸੇ ਵੀ ਜਾਤੀ ਵਰਗ ਦਾ ਹੋਵੇ। ਅਸ਼ਟ ਦਸਾ ਸਿੱਧ ਕਰ ਤਲੈ। ਸਾਧ ਸੰਗਤ ਜੀ, ਬੜੀ ਗਹਿਰਾਈ ਨਾਲ ਸਮਝ ਲੈਣਾ, ਕਿਉਂਕਿ ਜ਼ਿਆਦਾਤਰ ਕਿਤਾਬਾਂ ਦੇ ਵਿੱਚ ਸਾਧ ਸੰਗਤ ਜੀ ਲਿਖਿਆ ਨਹੀਂ ਜੀ ਹੋਇਆ। ਜਦੋਂ ਆਪਾਂ ਸਟੀਕ ਲੈਂਦੇ ਹਾਂ ਸਾਧ ਸੰਗਤ ਜੀ, ਸਟੀਕ ਸਾਹਿਬ ਖਰੀਦਦੇ ਹਾਂ, ਬਹੁਤੀਆਂ ਕਿਤਾਬਾਂ ਨੇ ਸਾਧ ਸੰਗਤ ਜੀ ਜਿਹਦੇ ਵਿੱਚ ਸਾਨੂੰ ਇਸ ਤਰ੍ਹਾਂ ਦੀ ਗੱਲਾਂ ਸੁਣਨ ਨੂੰ ਨਹੀਂ ਮਿਲਦੀਆਂ। ਤੇ ਸਾਧ ਸੰਗਤ ਜੀ, ਪਹਿਲੀ ਪੰਕਤੀ 'ਚ ਸਤਿਗੁਰਾਂ ਨੇ ਕਿਹਾ ਨਾ ਕਿ ਭਾਈ ਲੋਕ ਸਾਨੂੰ ਦੇਖ ਕੇ ਹੱਸਦੇ ਸੀ, ਸਾਡੀ ਹਾਲਤ ਦੇਖ ਕੇ। ਤੇ ਅਗਲੀ ਪੰਕਤੀ 'ਚ ਸਤਿਗੁਰੂ ਜੀ ਸਮਝਾਉਂਦੇ ਨੇ ਕਿ ਬੇਟਾ ਜੋ ਗਿਆਨ ਦੂਸਰਿਆਂ ਦੇ ਅੰਦਰ ਹੈ, ਜੋ ਆਪਣੇ ਆਪ ਨੂੰ ਉੱਚੀ ਜਾਤ ਦਾ ਕਹਿੰਦੇ ਨੇ, ਵੱਡੀ ਜਾਤ ਦਾ ਕਹਿੰਦੇ ਨੇ, ਬੇਟਾ ਜੋ ਰਿੱਧੀ ਸਿੱਧੀਆਂ ਉਹਦੇ ਅੰਦਰ ਹੈ, ਉਹੀ ਰਿੱਧੀ ਸਿੱਧੀਆਂ ਤੇਰੇ ਅੰਦਰ ਹੈ, ਉਹੀ ਗਿਆਨ ਉਹਦੇ ਅੰਦਰ ਹੈ, ਉਹੀ ਤੇਰੇ ਅੰਦਰ ਹੈ, ਉਹੀ ਪਰਮਾਤਮਾ ਉਹਦੇ ਅੰਦਰ ਹੈ, ਉਹੀ ਸਾਧ ਸੰਗਤ ਜੀ ਸਾਡੇ ਅੰਦਰ ਹੈ। ਤੇ ਦੇਖੋ ਸਾਧ ਸੰਗਤ ਜੀ, ਗੁਰੂਆਂ ਨੇ ਮਿਸ਼ਨ ਚਲਾਇਆ, ਬਾਬਾ ਸਾਹਿਬ ਨੇ ਉਹਨੂੰ ਪ੍ਰੈਕਟੀਕਲੀ ਰੂਪ ਦਿੱਤਾ, ਤੇ ਅੱਜ ਜਦੋਂ ਸਾਨੂੰ ਮੌਕਾ ਮਿਲਿਆ ਸਾਧ ਸੰਗਤ ਜੀ, ਅਸੀਂ ਗਿਆਨੀ ਵੀ ਹੋਏ ਹਾਂ। ਸਾਧ ਸੰਗਤ ਜੀ, ਜਿਨ੍ਹਾਂ ਨੂੰ ਲੋਕ ਸ਼ੂਦਰ ਕਹਿੰਦੇ ਸੀ, ਉਹ ਜਗਤ ਗੁਰੂ ਵੀ ਬਣੇ ਨੇ। ਸਾਧ ਸੰਗਤ ਜੀ, ਵੱਡੇ ਵੱਡੇ ਡਾਕਟਰ ਵੀ ਬਣੇ ਨੇ, ਇੰਜੀਨੀਅਰ ਵੀ ਬਣੇ ਨੇ, ਹਰ ਫੀਲਡ ਦੇ ਵਿੱਚ ਸਾਧ ਸੰਗਤ ਜੀ ਮੱਲਾਂ ਮਾਰ ਰਹੇ ਨੇ। ਇਹੀ ਉਸ ਸਮੇਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਲੋਕਾਂ ਨੂੰ ਸਮਝਾਇਆ ਸੀ ਕਿ ਸਮਾਜ ਦੇ ਲੋਕੋ, ਉਹਨਾਂ ਨੇ ਤੁਹਾਨੂੰ ਸ਼ੂਦਰ ਬਣਾ ਦਿੱਤਾ ਤੇ ਭਾਈ ਤੁਸੀਂ ਮੰਨ ਵੀ ਲਿਆ ਕਿ ਅਸੀਂ ਸ਼ੂਦਰ ਹਾਂ, ਤੇ ਤੁਸੀਂ ਆਪਣੇ ਆਪ ਨੂੰ ਹੀਨ ਮੰਨ ਰਹੇ ਹੋ, ਛੋਟਾ ਮੰਨ ਰਹੇ ਹੋ। ਤੇ ਸਾਧ ਸੰਗਤ ਜੀ, ਗੁਰੂਆਂ ਨੇ ਫਿਰ ਅਗਲੀ ਗੱਲ ਵੀ ਸਮਝਾਈ ਕਿ ਬੇਟਾ ਤੇਰੇ ਅੰਦਰ ਬਹੁਤ ਗਿਆਨ ਹੈ, ਤੈਨੂੰ ਵੀ ਪਰਮਾਤਮਾ ਨੇ ਦਿਮਾਗ ਦਿੱਤਾ ਹੈ, ਚੇਤਨਤਾ ਦਿੱਤੀ ਹੈ, ਇਸ ਦਿਮਾਗ ਦੇ ਨਾਲ ਤੁਸੀਂ ਕੁਝ ਵੀ ਕਰ ਸਕਦੇ ਹੋ। ਤੇ ਸਤਸੰਗਤ ਜੀ, ਬਾਬਾ ਸਾਹਿਬ ਨੂੰ ਜਦੋਂ ਮੌਕਾ ਮਿਲਿਆ ਤੇ ਕਰਕੇ ਵੀ ਦਿਖਾਇਆ। ਜਦੋਂ ਗੁਰੂ ਰਵਿਦਾਸ ਮਹਾਰਾਜ ਜੀ ਨੇ ਕਿੰਨੇ ਸਾਲ ਸੰਘਰਸ਼ ਚਲਾਇਆ, ਕਿੰਨਾ ਕੁਝ ਕੀਤਾ ਸਾਧ ਸੰਗਤ ਜੀ ਸਮਾਜ ਨੂੰ ਜਗਾਉਣ ਵਾਸਤੇ। ਤੇ ਜਿੰਨੇ ਵੀ ਮਹਾਂਪੁਰਸ਼ ਨੇ, ਰਹਿਬਰ ਨੇ ਸਾਧ ਸੰਗਤ ਜੀ, ਉਹ ਇਹੀ ਸੋਚਦੇ ਨੇ ਕਿ ਸਾਰੇ ਇਨਸਾਨ ਬਰਾਬਰ ਨੇ, ਹਰ ਇਨਸਾਨ 'ਚ ਗਿਆਨ ਹੈ। ਸਾਧ ਸੰਗਤ ਜੀ, ਤੁਹਾਡਾ ਬੱਚਾ ਵੀ ਸਾਇੰਟਿਸਟ ਬਣ ਸਕਦਾ ਹੈ, ਕਿਸੇ ਨਵੀਂ ਚੀਜ਼ ਦੀ ਖੋਜ ਕਰ ਸਕਦਾ ਸਾਧ ਸੰਗਤ ਜੀ, ਇਨਵੈਂਸ਼ਨ ਕਰ ਸਕਦਾ ਹੈ। ਇਹਨਾਂ ਦੋ ਪੰਕਤੀਆਂ ਨੂੰ ਸਮਝਣ ਦੀ ਕੋਸ਼ਿਸ਼ ਕਰਨਾ। ਇਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਲਗਭਗ 650 ਸਾਲ ਪਹਿਲਾਂ ਕਹੀਆਂ ਸਨ। ਦਰਦ ਦੇਖ ਸਭ ਕੋ ਹਸੈ ਐਸੀ ਦਸਾ ਹਮਾਰੀ। ਕਿ ਦੁਨੀਆ ਦੇ ਲੋਕੋ, ਸਾਡੀ ਹਾਲਤ ਦੇਖ ਕੇ ਲੋਕ ਹੱਸਦੇ ਨੇ, ਸਮਾਜ ਦੀ ਹਾਲਤ ਦੇਖ ਕੇ ਕਿ ਭਾਈ ਇੱਕ ਵਰਗ ਨੇ ਇਹਨਾਂ ਨੂੰ ਸ਼ੂਦਰ ਬਣਾ ਦਿੱਤਾ ਤੇ ਇਹ ਭੋਲੇ ਭਾਲੇ ਇਸ ਤਰ੍ਹਾਂ ਦੇ ਨੇ, ਇਹਨਾਂ ਨੇ ਮੰਨ ਵੀ ਲਿਆ ਭਾਈ ਅਸੀਂ ਛੋਟੀ ਜਾਤ ਦੇ। ਸਾਧ ਸੰਗਤ ਜੀ, ਅੱਜ ਵੀ ਮੰਨਦੇ ਨੇ ਲੋਕ ਸਾਡੇ ਸਮਾਜ ਦੇ ਕਿ ਭਾਈ ਅਸੀਂ ਨੀਵੀਂ ਜਾਤ ਦੇ ਹਾਂ, ਛੋਟੀ ਜਾਤ ਦੇ ਹਾਂ। ਪਰ ਸਾਧ ਸੰਗਤ ਜੀ, ਅਗਲੀ ਜੋ ਪੰਕਤੀ ਹੈ ਬੜੀ ਗਹਿਰੀ ਹੈ, ਜਿਹਦੇ ਵਿੱਚ ਗੁਰੂਆਂ ਨੇ ਸਮਝਾਇਆ ਸੀ, ਬੇਟਾ ਤੁਸੀਂ ਕਿਸੇ ਤੋਂ ਘੱਟ ਨਹੀਂ ਹੋ। ਕਹੋ ਕਬੀਰ ਏ RAM ਕੀ ਅੰਸ਼, ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਹਿਚਾਨ। ਸਾਧ ਸੰਗਤ ਜੀ, ਸਾਡੇ ਅੰਦਰ ਵੀ ਰਿੱਧੀ ਸਿੱਧੀਆਂ ਹਰ ਪ੍ਰਕਾਰ ਦਾ ਗਿਆਨ ਹੈ। ਤੇ ਅੱਜ ਮੌਕਾ ਮਿਲਿਆ ਤਾਂ ਸਾਡਾ ਸਮਾਜ ਡਾਕਟਰ ਵੀ ਬਣ ਰਿਹਾ, ਇੰਜੀਨੀਅਰ ਵੀ ਬਣ ਰਿਹਾ, ਸਾਧ ਸੰਗਤ ਜੀ IAS PCS ਵੀ ਬਣ ਰਿਹਾ, ਹਰ ਹਰ ਖੇਤਰ ਦੇ ਵਿੱਚ, ਦੇਸ਼ਾਂ ਵਿੱਚ ਵੀ ਨਾਮ ਕਮਾ ਰਿਹਾ, ਵਿਦੇਸ਼ਾਂ ਦੇ ਵਿੱਚ ਵੀ ਨਾਮ ਕਮਾ ਰਿਹਾ। ਤੇ ਅੱਗੇ ਸਤਿਗੁਰੂ ਜੀ ਸਮਝਾਉਂਦੇ ਨੇ, ਤੂੰ ਜਾਣਤ ਮੈਂ ਕਿਛ ਨਹੀਂ ਭਵ ਖੰਡਨ RAM, ਸਗਲ ਜੀ ਸ਼ਰਨਾਗਤਾ ਪ੍ਰਭ ਪੂਰਨ ਕਾਮ। ਸਾਧ ਸੰਗਤ ਜੀ, ਅਗਲੀ ਜੋ ਪੰਕਤੀ ਹੈ, ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਇੱਕ ਗੱਲ ਹੋਰ ਸਮਝਾਈ ਹੈ ਕਿ ਭਾਈ ਹੁਣ ਇਹ ਤਾਂ ਸਾਨੂੰ ਪਤਾ ਲੱਗ ਗਿਆ ਕਿ ਭਾਈ ਇਸ ਧਰਤੀ ਤੇ ਨਾ ਕੋਈ ਵੱਡਾ ਹੈ ਤੇ ਸਾਧ ਸੰਗਤ ਜੀ ਨਾ ਕੋਈ ਛੋਟਾ ਹੈ। ਤੇ ਇਹ ਗੱਲ ਸਾਧ ਸੰਗਤ ਜੀ ਮਾਲਿਕ ਨੂੰ ਚੰਗੀ ਤਰ੍ਹਾਂ ਸਮਝ ਆਉਂਦੀ, ਤੂੰ ਜਾਣਤ ਮੈਂ ਕਿਛ ਨਹੀਂ ਭਵ ਖੰਡਨ RAM, ਸਗਲ ਜੀ ਸ਼ਰਨਾਗਤੀ ਪ੍ਰਭ ਪੂਰਨ ਕਾਮ। ਸਾਧ ਸੰਗਤ ਜੀ, ਸਾਰੇ ਇਨਸਾਨ ਭਾਵੇਂ ਉਹ ਧਰਤੀ ਤੇ ਕਿਸੇ ਵੀ ਜਾਤ ਦੇ ਹੋਣ, ਕਿਸੇ ਵੀ ਦੇਸ਼ ਦੇ ਹੋਣ, ਸਭ ਉਸੇ ਇੱਕੋ ਪ੍ਰਮਾਤਮਾ ਤੋਂ ਉਪਜੇ ਨੇ। ਸਾਧ ਸੰਗਤ ਜੀ, ਇੱਕੋ ਮਾਟੀ ਕੇ ਸਭ ਭਾਂਡੇ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਸਤਿਗੁਰੂ ਕਬੀਰ ਮਹਾਰਾਜ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਸਾਧ ਸੰਗਤ ਜੀ ਇਹੀ ਸਮਝਾਇਆ, ਸਗਲ ਜੀ ਸ਼ਰਨਾਗਤੀ ਪ੍ਰਭ ਪੂਰਨ ਕਾਮ। ਸਾਧ ਸੰਗਤ ਜੀ, ਜੋ ਵੀ ਪਰਮਾਤਮਾ ਦਾ ਸਹਾਰਾ ਲੈਂਦਾ ਨਾ, ਜੋ ਵੀ ਉਹਦੀ ਸ਼ਰਨ ਆਉਂਦਾ ਹੈ, ਔਰ ਉਹਦੇ ਸਾਰੇ ਕਾਰਜ ਰਾਸ ਹੋ ਜਾਂਦੇ ਨੇ। ਤੇ ਹੁਣ ਸਾਧ ਸੰਗਤ ਜੀ, ਇਸ ਪੰਕਤੀ ਨੂੰ ਵੀ ਬੜੇ ਗਹਿਰੇ ਭਾਵ ਨਾਲ ਸਮਝ ਲੈਣਾ। ਸਾਧ ਸੰਗਤ ਜੀ, ਪਰਮਾਤਮਾ ਬੈਠਾ ਕਿੱਥੇ ਹੈ? ਸਾਡੇ ਅੰਦਰ ਬੈਠਾ ਹੈ। ਮੈਂ ਬਾਰ-ਬਾਰ ਬੇਨਤੀ ਕਰ ਰਿਹਾ ਸਾਧ ਸੰਗਤ ਜੀ, ਕਿਉਂਕਿ ਕਿਤਾਬਾਂ ਦੇ ਵਿੱਚ ਵਿਆਖਿਆ ਕੁਝ ਹੋਰ ਤਰੀਕੇ ਨਾਲ ਲਿਖੀ ਹੋਈ ਹੈ। ਤੇ ਸਾਧ ਸੰਗਤ ਜੀ, ਮਾਲਿਕ ਨੇ ਕਿਰਪਾ ਕੀਤੀ ਤੇ ਇਹਦੀ ਵਿਆਖਿਆ ਥੋੜੀ ਜਿਹੀ ਸਮਝ ਲੈਣਾ, ਭਾਵ ਅਰਥ ਜੋ ਹੈ, ਸਗਲ ਜੀ ਸ਼ਰਨਾਗਤੀ ਪ੍ਰਭ ਪੂਰਨ ਕਾਮ। ਆਮ ਦੇਖਣ ਦੇ ਵਿੱਚ ਐਂ ਲੱਗਦਾ ਸਾਧ ਸੰਗਤ ਜੀ ਕਿ ਭਾਈ ਜੋ ਪ੍ਰਮਾਤਮਾ ਦੀ ਸ਼ਰਨ ਦੇ ਵਿੱਚ ਆਵੇਗਾ, ਉਹ ਸਾਰੀ ਮਨੋਕਾਮਨਾ ਪੂਰੀਆਂ ਹੋ ਜਾਂਦੀਆਂ ਨੇ। ਪਰ ਸਾਧ ਸੰਗਤ ਜੀ, ਸ਼ਰਨ ਦੇ ਵਿੱਚ ਤਾਂ ਲੱਖਾਂ ਲੋਕ ਆਉਂਦੇ ਨੇ, ਲੱਖਾਂ ਲੋਕ ਮੰਦਰਾਂ ਗੁਰਦੁਆਰਿਆਂ 'ਚ ਮੱਥਾ ਟੇਕਦੇ ਨੇ, ਸਭਨਾਂ ਦੀ ਗੱਲ ਨਹੀਂ ਬਣਦੀ। ਤੇ ਬੜੇ ਧਿਆਨ ਨਾਲ ਸੁਣਨਾ ਸਾਧ ਸੰਗਤ ਜੀ, ਸਾਡੇ ਅੰਦਰ ਜੋ ਪ੍ਰਮਾਤਮਾ ਬੈਠਾ ਹੈ ਨਾ, ਸਗਲ ਜੀ ਸ਼ਰਨਾਗਤੀ। ਸਾਧ ਸੰਗਤ ਜੀ, ਪੂਰੇ ਸੰਸਾਰ 'ਚੋਂ ਕੋਈ ਵੀ ਉਹਦੀ ਸ਼ਰਨ ਦੇ ਵਿੱਚ ਆਵੇ, ਉਹਦੇ ਜੋ ਕਾਰਜ ਨੇ ਸਾਧ ਸੰਗਤ ਜੀ ਰਾਸ ਹੁੰਦੇ ਨੇ। ਕਹਿਣ ਦਾ ਭਾਵ ਸਾਧ ਸੰਗਤ ਜੀ, ਜੋ ਬ੍ਰਹਮ ਗਿਆਨ ਹੈ, ਪ੍ਰਮਾਤਮਾ ਹੈ, ਸਾਡੇ ਅੰਦਰ ਹੈ। ਤੇ ਭਾਈ ਜੋ ਉਸ ਪ੍ਰਮਾਤਮਾ ਨਾਲ ਜੁੜੇਗਾ ਸਾਧ ਸੰਗਤ ਜੀ, ਉਹਦੇ ਕਾਰਜ ਰਾਸ ਹੋਣੇ ਹੀ ਹੋਣੇ ਨੇ। ਕਿਉਂਕਿ ਜਿਸ ਪ੍ਰਮਾਤਮਾ ਨੂੰ ਆਪਾਂ ਧਾਰਮਿਕ ਸਥਾਨਾਂ ਤੇ ਲੱਭਨੇ ਆ, ਸਤਿਗੁਰਾਂ ਨੇ ਤਾਂ ਮਨਾ ਕੀਤਾ ਕਿ ਭਾਈ ਧਾਰਮਿਕ ਸਥਾਨਾਂ ਤੇ ਉਹ ਮਿਲਣਾ ਵੀ ਨਹੀਂ। ਧਾਰਮਿਕ ਸਥਾਨਾਂ ਤੇ ਸਿੱਖਿਆ ਮਿਲ ਸਕਦੀ ਹੈ ਪ੍ਰਮਾਤਮਾ ਦੀ, ਰਸਤਾ ਪਤਾ ਲੱਗ ਸਕਦਾ, ਪਰ ਖੋਜ ਆਪਣੇ ਸਰੀਰ ਚੋਂ ਹੀ ਕਰਨੀ ਹੈ। ਤੂੰ ਜਾਣਤ ਮੈਂ ਕਿਛ ਨਹੀਂ ਭਵ ਖੰਡਨ ਰਾਮ। ਤੇ ਇੱਕ ਭਾਵਨਾ ਇਹ ਰੱਖਣੀ ਪਏਗੀ ਸਾਧ ਸੰਗਤ ਜੀ, ਮਨ 'ਚ ਕਦੇ ਹੰਕਾਰ ਨਹੀਂ ਲੈ ਕੇ ਆਉਣਾ। ਸਾਧ ਸੰਗਤ ਜੀ, ਇਸ ਸਰੀਰ ਨੇ ਸਾਡੇ ਅੰਦਰ ਜੋ ਗਿਆਨ ਹੈ ਨਾ, ਇਹਨੇ ਸਾਨੂੰ ਵਿਗਿਆਨੀ ਬਣਾ ਦੇਣਾ, ਇਹਨੇ ਸਾਨੂੰ ਬਹੁਤ ਵੱਡਾ ਅਫਸਰ, ਬਿਜ਼ਨਸਮੈਨ ਬਣਾ ਦੇਣਾ। ਸਾਰੇ ਵਿਚਾਰ ਇੱਥੋਂ ਹੀ ਨਿਕਲਦੇ ਨੇ। ਪਰ ਸਾਧ ਸੰਗਤ ਜੀ ਯਾਦ ਰੱਖਿਓ, ਜਦੋਂ ਸਮਾਜ, ਕਿਉਂਕਿ ਆਪਣੇ ਸਮਾਜ ਦੀ ਆਦਤ ਹੈ, ਜਦੋਂ ਪੈਸਾ ਆਉਂਦਾ ਨਾ ਸਾਧ ਸੰਗਤ ਜੀ, ਵੱਡੇ ਵੱਡੇ ਮਹਿਲਾਂ ਵਾਲੇ ਹੋ ਜਾਂਦੇ ਨੇ, ਸਭ ਤੋਂ ਪਹਿਲਾਂ ਸਮਾਜ ਨੂੰ ਹੀ ਛੱਡਦੇ ਨੇ ਸਾਧ ਸੰਗਤ ਜੀ। ਬਹੁਤੇ ਲੋਕ ਦੇਖੇ ਹੋਣਗੇ ਜਦੋਂ ਨੌਕਰੀ ਕਰਦੇ ਨੇ, ਸਾਰੀ ਉਮਰ ਪੁੱਛਦੇ ਨਹੀਂ ਸਾਧ ਸੰਗਤ ਜੀ ਸਮਾਜ ਨੂੰ। ਹਾਲਾਂਕਿ ਉਸੇ ਉਸੇ ਮੁਹੱਲੇ ਦੇ ਵਿੱਚ, ਉਸੇ ਪਿੰਡ ਤੋਂ ਹੀ ਨਿਕਲੇ ਨੇ, ਉੱਥੋਂ ਹੀ ਬਣ ਕੇ ਨਿਕਲੇ ਨੇ, ਪਰ ਕਦੇ ਪੁੱਛਣਗੇ ਨਹੀਂ ਸਾਧ ਸੰਗਤ ਜੀ। ਬਹੁਤ ਘੱਟ ਲੋਕ ਨੇ ਭਾਈ ਜੋ ਜੋਬ ਵੀ ਕਰਦੇ, ਨੌਕਰੀ ਕਰਦੇ ਕਰਦੇ ਮਿਸ਼ਨ ਨਾਲ ਜੁੜੇ ਹੋਏ ਨੇ। ਨਹੀਂ ਤਾਂ ਜ਼ਿਆਦਾਤਰ ਸਾਧ ਸੰਗਤ ਜੀ ਲੋਕ ਰਿਟਾਇਰਮੈਂਟ ਤੋਂ ਬਾਅਦ ਹੀ ਉਹਨਾਂ ਨੂੰ ਗੁਰੂ ਰਵਿਦਾਸ ਮਹਾਰਾਜ ਜੀ ਯਾਦ ਆਉਂਦੇ ਨੇ, ਰਿਟਾਇਰਮੈਂਟ ਤੋਂ ਬਾਅਦ ਹੀ ਬਾਬਾ ਸਾਹਿਬ ਦਾ ਮਿਸ਼ਨ ਯਾਦ ਆਉਂਦਾ। ਬਹੁਤੇ ਲੋਕ ਨੇ ਸਾਧ ਸੰਗਤ ਜੀ, ਇੱਕ ਨਹੀਂ ਕਈ ਹੈ। ਤੇ ਭਾਈ ਉਹਨਾਂ ਵੀਰਾਂ ਨੂੰ, ਭੈਣਾਂ ਨੂੰ ਸਲਾਮ ਜੋ ਨੌਕਰੀ ਵੀ ਕਰ ਰਹੇ ਨੇ ਸਾਧ ਸੰਗਤ ਜੀ, ਵੱਡੇ ਵੱਡੇ, ਚਾਹੇ ਵੱਡੇ ਅਹੁਦੇ ਤੇ ਨੇ ਚਾਹੇ ਛੋਟੇ ਅਹੁਦੇ ਤੇ ਨੇ, ਪਰ ਮਿਸ਼ਨ ਦੇ ਨਾਲ ਜੁੜੇ ਹੋਏ ਨੇ, ਬੇਗਮਪੁਰਾ ਮਿਸ਼ਨ ਦੇ ਨਾਲ ਗੁਰੂ ਰਵਿਦਾਸ ਮਹਾਰਾਜ ਦੀ ਸੇਵਾ ਕਰ ਰਹੇ ਨੇ। ਬਾਬਾ ਸਾਹਿਬ ਦਾ ਜੋ ਮਿਸ਼ਨ ਹੈ ਸਤਿਗੁਰੂ ਰਵਿਦਾਸ ਮਹਾਰਾਜ ਦਾ ਬੇਗਮਪੁਰਾ ਮਿਸ਼ਨ, ਉਹਨੂੰ ਅੱਗੇ ਵਧਾ ਰਹੇ ਨੇ। ਤੇ ਸਾਧ ਸੰਗਤ ਜੀ, ਹੰਕਾਰ ਨਹੀਂ ਕਰਨਾ ਆਪਾਂ ਕਦੇ ਵੀ। ਤੂੰ ਜਾਣਤ ਮੈਂ ਕਿਛ ਨਹੀਂ ਭਵ ਖੰਡਨ ਰਾਮ। ਉਸ ਪਰਮਾਤਮਾ ਦੇ ਅੱਗੇ ਸਾਧ ਸੰਗਤ ਜੀ ਆਪਾਂ ਕੁਝ ਵੀ ਨਹੀਂ ਹੈ। ਉਹ ਜੋ ਲੋਕ ਕਹਿੰਦੇ ਸੀ ਨਾ ਕਿ ਭਾਈ ਅਸੀਂ ਸੰਸਾਰ ਦੇ ਵਿੱਚ ਸਭ ਤੋਂ ਵੱਡੇ ਹਾਂ, ਸਾਡੇ ਤੋਂ ਵੱਡਾ ਕੁਝ ਵੀ ਨਹੀਂ ਹੈ। ਸਾਧ ਸੰਗਤ ਜੀ, ਜ਼ਿੰਦਗੀ 'ਚ ਉਹੀ ਇਨਸਾਨ ਕਾਮਯਾਬ ਹੋਵੇਗਾ ਜਿਹਦੇ ਅੰਦਰ ਇਹ ਭਾਵਨਾ ਹੋਵੇਗੀ ਕਿ ਭਾਈ ਮੈਂ ਕੁਝ ਵੀ ਨਹੀਂ ਹਾਂ। ਕਰੇਗਾ ਬਹੁਤ ਵੱਡੇ ਵੱਡੇ ਕਾਰਜ ਸਾਧ ਸੰਗਤ ਜੀ। ਜੋ ਕਹਿੰਦਾ ਨਾ ਮੈਂ ਇਹ ਕੁਝ ਕੀਤਾ, ਉਹ ਕੀਤਾ, ਸਾਧ ਸੰਗਤ ਜੀ ਸਾਰੀ ਸੇਵਾ ਵਿਅਰਥ ਚਲੀ ਜਾਂਦੀ ਹੈ। ਤੇ ਭਾਈ ਜੋ ਆਪਣੇ ਅੰਦਰ ਬੈਠੇ ਪ੍ਰਮਾਤਮਾ ਨਾਲ ਜੁੜੇਗਾ, ਸਾਧ ਸੰਗਤ ਜੀ ਬਾਰ-ਬਾਰ ਬੇਨਤੀ, ਸਾਰੇ ਦਾ ਸਾਰਾ ਗਿਆਨ ਅੰਦਰੋਂ ਹੀ ਆ ਰਿਹਾ। ਬਾਬਾ ਸਾਹਿਬ ਨੇ ਵੀ ਅੰਦਰੋਂ ਗਿਆਨ ਲਿਆ, ਗੁਰੂਆਂ ਦੇ ਗੁਰੂ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਵੀ ਅੰਦਰੋਂ ਹੀ ਗਿਆਨ ਪ੍ਰਗਟ ਹੋਇਆ ਸੀ, ਤਾਈਓ ਸਾਧ ਸੰਗਤ ਜੀ 150 ਸਾਲ ਤੱਕ ਲੋਕਾਂ ਨੂੰ ਸਮਝਾਉਂਦੇ ਰਹੇ। ਅੱਜ ਵੀ ਅੰਮ੍ਰਿਤ ਬਾਣੀ 'ਚ ਸਮਝਾ ਰਹੇ ਨੇ। ਪਤਾ ਨਹੀਂ ਕਿੰਨੀ ਜ਼ਿੰਦਗੀਆਂ ਦਾ ਉਧਾਰ ਕੀਤਾ ਸਾਧ ਸੰਗਤ ਜੀ, ਕਿੰਨਾਂ ਨੂੰ ਸੁਧਾਰਿਆ, ਕਿੰਨੇ ਲੋਕਾਂ ਨੂੰ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਤੇ ਸਤਿਗੁਰੂ ਕਬੀਰ ਮਹਾਰਾਜ ਜੀ ਨੂੰ ਪੜ੍ਹਨ ਤੋਂ ਬਾਅਦ ਹੀ ਬਾਬਾ ਸਾਹਿਬ ਨੇ ਸਾਧ ਸੰਗਤ ਜੀ ਬਹੁਤ ਕੁਝ ਸਿੱਖਿਆ।
ਜੋ ਤੇਰੀ ਸ਼ਰਨਾਗਤਾ ਤਿਨ ਨਾਹੀ ਭਾਰ, ਊਚ ਨੀਚ ਤੁਮ ਤੇ ਤਰਿ ਆਲਸ ਸੰਸਾਰ। ਸਾਧ ਸੰਗਤ ਜੀ, ਜੋ ਆਪਣੇ ਅੰਦਰ ਬੈਠੇ ਮਾਲਕ ਦੇ ਚਰਨੀ ਆ ਜਾਂਦਾ ਹੈ। ਕਹਿਣ ਦਾ ਭਾਵ ਸਾਧ ਸੰਗਤ ਜੀ, ਮਾਲਕ ਅੰਦਰ ਹੈ, ਗਿਆਨ ਵੀ ਅੰਦਰ ਹੈ। ਤੇ ਜੇ ਸਾਨੂੰ ਅੰਦਰ ਵਾਲਾ ਗਿਆਨ ਮਿਲ ਜਾਵੇ ਨਾ ਸਾਧ ਸੰਗਤ ਜੀ, ਉਹਦੀ ਜ਼ਿੰਦਗੀ 'ਚ ਕਦੇ ਕੋਈ ਦੁੱਖ ਆਉਂਦਾ ਨਹੀਂ, ਕਰਮਾਂ ਦਾ ਭਾਰ ਪੈਂਦਾ ਹੀ ਨਹੀਂ। ਕਿਉਂਕਿ ਸਾਧ ਸੰਗਤ ਜੀ, ਜਦੋਂ ਸਾਨੂੰ ਅੰਦਰ ਬੈਠੇ ਮਾਲਿਕ ਨਾਲ ਜੁੜਾਂਗੇ, ਸਾਨੂੰ ਪਤਾ ਲੱਗੇਗਾ ਕਿ ਭਾਈ ਭਗਤੀ ਕੀ ਹੈ ਜਾਂ ਕੀ ਨਹੀਂ ਹੈ। ਨਹੀਂ ਤਾਂ ਭਾਈ ਅਸੀਂ ਤਾਂ ਜੋਤਾਂ ਜਗਾਉਣ ਨੂੰ, ਧੂਪ ਅਗਰਬੱਤੀਆਂ ਜਗਾਉਣ ਨੂੰ ਭਗਤੀ ਸਮਝੀ ਬੈਠੇ ਹਾਂ। ਅੰਦਰ ਬੈਠੇ ਪਰਮਾਤਮਾ ਨਾਲ, ਆਪਣੇ ਗੁਰੂ ਨਾਲ ਜੁੜਨ ਦਾ ਬੜਾ ਫਾਇਦਾ ਹੈ। ਗੁਰੂ ਨਾਲ ਜੁੜਾਂਗੇ, ਗੁਰੂ ਦੀ ਗੱਲ ਮੰਨਾਂਗੇ, ਵਚਨ ਮੰਨਾਂਗੇ, ਬੜਾ ਫਾਇਦਾ ਸਾਧ ਸੰਗਤ ਜੀ। ਪਤਾ ਲੱਗਦਾ ਕਿ ਭਾਈ ਭਗਤੀ ਕੀ ਹੈ ਤੇ ਕੀ ਨਹੀਂ ਹੈ, ਦਿਖਾਵਾ ਕੀ ਹੈ, ਸੱਚ ਕੀ ਹੈ ਤੇ ਝੂਠ ਕੀ ਹੈ। ਤੇ ਸਾਧ ਸੰਗਤ ਜੀ, ਜੋ ਦੁਨੀਆ ਦੇ ਦੁੱਖ ਨੇ, ਨੇੜੇ ਵੀ ਨਹੀਂ ਆਉਂਦੇ। ਸਾਧ ਸੰਗਤ ਜੀ, 3000 ਸਾਲ ਆਪਾਂ ਲਗਭਗ ਕਹਿੰਦੇ ਨੇ ਭਾਈ 3000 ਤੋਂ ਜ਼ਿਆਦਾ ਸਾਲ ਆਪਾਂ ਗੁਲਾਮ ਰਹੇ ਹਾਂ। ਤੇ ਜਦੋਂ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਅੰਦਰੋਂ ਗਿਆਨ ਹੋਇਆ, ਸਾਧ ਸੰਗਤ ਜੀ ਬੇਗਮਪੁਰਾ ਮਿਸ਼ਨ ਚਲਾਇਆ, ਸਤਿਗੁਰੂ ਨਾਮਦੇਵ, ਸਤਿਗੁਰੂ ਕਬੀਰ ਸਾਹਿਬ, ਸਤਿਗੁਰੂ ਨਾਨਕ ਸਾਹਿਬ, ਸਾਧ ਸੰਗਤ ਜੀ ਇਸ ਮਿਸ਼ਨ ਨੂੰ ਅੱਗੇ ਵਧਾਇਆ। ਇਹ ਸਾਰੇ ਦਾ ਸਾਰਾ ਗਿਆਨ ਅੰਦਰੋਂ ਹੀ ਆਇਆ ਸਾਧ ਸੰਗਤ ਜੀ ਕਿ ਭਾਈ ਪਰਮਾਤਮਾ ਨੇ ਕਿਸੇ ਨੂੰ ਛੋਟਾ ਤੇ ਕਿਸੇ ਨੂੰ ਵੱਡਾ ਬਣਾ ਕੇ ਨਹੀਂ ਭੇਜਿਆ। ਪਰਮਾਤਮਾ ਦੀ ਨਜ਼ਰ 'ਚ ਕੋਈ ਸ਼ੂਦਰ ਨਹੀਂ, ਕੋਈ ਵੱਡੀ ਜਾਤ ਦਾ ਨਹੀਂ ਸਾਧ ਸੰਗਤ ਜੀ, ਸਭ ਬਰਾਬਰ ਨੇ। ਜੋ ਤੇਰੀ ਸ਼ਰਨਾਗਤਾ ਤਿਨ ਨਾਹੀ ਪਾਰ। ਤੇ ਭਾਈ ਜੋ ਅੰਦਰ ਬੈਠੇ ਪਰਮਾਤਮਾ ਦੇ ਚਰਨੀ ਲੱਗ ਜਾਂਦੇ ਨੇ, ਉਹਨਾਂ ਨੂੰ ਸੰਸਾਰ ਦਾ ਕੋਈ ਦੁੱਖ ਨਹੀਂ ਰਹਿੰਦਾ ਸਾਧ ਸੰਗਤ ਜੀ। ਤੇ ਇਹੀ ਹੋਇਆ ਨਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਨਾਲ, ਜਦੋਂ ਅੰਦਰ ਬੈਠੇ ਮਾਲਿਕ ਨਾਲ ਜੁੜੇ ਸਾਧ ਸੰਗਤ ਜੀ ਆਪ ਵੀ ਸੁਖੀ ਹੋਏ ਤੇ ਸਾਧ ਸੰਗਤ ਜੀ ਸਾਨੂੰ ਵੀ ਸੁਖੀ ਕੀਤਾ। ਬਾਬਾ ਸਾਹਿਬ ਨੂੰ ਸਾਧ ਸੰਗਤ ਜੀ ਜਦੋਂ ਸੱਚ ਦਾ ਪਤਾ ਲੱਗਿਆ ਕਿ ਭਾਈ ਇਹ ਸ਼ੂਦਰ ਜੋ ਬਣਾਇਆ ਹੈ ਇਹਨਾਂ ਨੇ ਜਾਣਬੁੱਝ ਕੇ ਬਣਾਇਆ, ਸਾਧ ਸੰਗਤ ਜੀ ਆਪ ਵੀ ਸੌਖੇ ਹੋਏ ਤਾਂ ਦੇਖੋ ਅੱਜ ਸਾਨੂੰ ਵੀ ਸੌਖੇ ਕਰ ਗਏ। ਅੱਜ ਆਪਾਂ ਏਸੀ ਦੇ ਥੱਲੇ ਬੈਠੇ ਹਾਂ। ਸਾਧ ਸੰਗਤ ਜੀ ਪਿਆਸ ਲੱਗਦੀ ਹੈ, ਠੰਡਾ ਪਾਣੀ ਪੀਂਦੇ ਹਾਂ। ਇਹ ਪਾਣੀ ਪੀਣ ਦਾ ਜਿਹੜਾ ਅਧਿਕਾਰ ਹੈ ਬਾਬਾ ਸਾਹਿਬ ਦਾ ਹੀ ਹੈ। ਇਹ ਸਾਡੇ ਗੁਰੂਆਂ ਦੀਆਂ ਕੁਰਬਾਨੀਆਂ ਨੇ ਸਾਧ ਸੰਗਤ ਜੀ। ਐਸੇ ਬੇਗਮਪੁਰਾ ਮਿਸ਼ਨ ਵਾਸਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਮਾਨਤਾ ਲਿਆਉਣ ਵਾਸਤੇ ਪਰਿਵਾਰ ਸ਼ਹੀਦ ਕੀਤਾ ਹੈ। ਊਚ ਨੀਚ ਤੁਮ ਤੇ ਤਰੇ ਆਲਜ ਸੰਸਾਰ। ਤੇ ਸਾਧ ਸੰਗਤ ਜੀ ਸੰਸਾਰ 'ਚ ਚਾਹੇ ਕੋਈ ਵੱਡਾ ਹੋਵੇ ਚਾਹੇ ਕੋਈ ਛੋਟਾ ਹੋਵੇ, ਸੰਸਾਰ ਦੇ ਵਿੱਚ ਮਾਲਕ ਦੀ ਨਜ਼ਰ 'ਚ ਕੋਈ ਵੱਡਾ ਛੋਟਾ ਨਹੀਂ ਹੈ। ਸਭ ਸਾਧ ਸੰਗਤ ਜੀ ਜੋ ਵੀ ਸ਼ਰਣੀ ਆਵੇਗਾ ਸਭ ਦਾ ਬੇੜਾ ਪਾਰ ਹੋਵੇਗਾ। ਤੇ ਸਾਧ ਸੰਗਤ ਜੀ ਚਰਨੀ ਲੱਗਣਾ ਕਿੱਥੇ ਹੈ? ਜੋ ਪ੍ਰਮਾਤਮਾ ਤੁਹਾਡੇ ਅੰਦਰ ਬੈਠਾ ਹੈ, ਉਸ ਨਾਲ ਜੁੜਾਂਗੇ ਸਾਧ ਸੰਗਤ ਜੀ ਗਿਆਨ ਆਵੇਗਾ। ਗਿਆਨ ਆਵੇਗਾ ਤਾਂ ਜ਼ਿੰਦਗੀ 'ਚ ਸੁਧਾਰ ਹੋਵੇਗਾ, ਸੱਚ ਤੇ ਝੂਠ ਦਾ ਪਤਾ ਲੱਗੇਗਾ। ਤੇ ਬਿਲਕੁਲ ਅੰਤ 'ਚ ਸਤਿਗੁਰਾਂ ਨੇ ਸਮਝਾਇਆ ਹੈ,
ਕਹਿ ਰਵਿਦਾਸ ਅਕਥ ਕਥਾ ਬਹੁ ਕਾਏ ਕਰੀਜੈ, ਜੈਸਾ ਤੂੰ ਤੈਸਾ ਤੁਹੀ।
ਕਿਆ ਉਪਮਾ ਦੀਜੈ।
ਸਾਧ ਸੰਗਤ ਜੀ, ਜੋ ਸਾਡੇ ਅੰਦਰ ਮਾਲਕ ਬੈਠਾ ਹੈ ਨਾ, ਉਹਦੀ ਜੋ ਕਥਾ ਹੈ ਅਕਥ ਹੈ। ਸਾਧ ਸੰਗਤ ਜੀ, ਕਥੀ ਨਹੀਂ ਜਾ ਸਕਦੀ, ਉਹ ਪੂਰਾ ਨਹੀਂ ਆਉਂਦਾ ਸਾਧ ਸੰਗਤ ਜੀ। ਤੇ ਪੂਰਾ ਕਿਉਂ ਨਹੀਂ ਆ ਰਿਹਾ ਸਾਧ ਸੰਗਤ ਜੀ? ਹੋਰ ਗਹਿਰੇ ਭਾਵ ਦੇ ਵਿੱਚ ਆਪਾਂ ਜਾਂਦੇ ਹਾਂ, ਹੋਰ ਗਹਿਰਾਈ ਦੇ ਵਿੱਚ। ਸਾਧ ਸੰਗਤ ਜੀ, ਬ੍ਰਹਮ ਗਿਆਨ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਜਿੰਨੇ ਸ਼ਬਦ ਲਿਖੇ ਨੇ ਬ੍ਰਹਮ ਗਿਆਨ ਹੈ। ਇਹਨੂੰ ਸਮਝਣ ਵਾਸਤੇ ਸਾਧ ਸੰਗਤ ਜੀ ਸਾਡੀਆਂ ਜ਼ਿੰਦਗੀਆਂ ਲੰਘ ਜਾਣਗੀਆਂ, ਪਰ ਪੂਰੀ ਤਰ੍ਹਾਂ ਸਮਝ ਨਹੀਂ ਪਾਵਾਂਗੇ। ਪਰ ਫਿਰ ਵੀ ਜਿੰਨੀ ਕੁ ਮਾਲਕ ਨੇ ਕਿਰਪਾ ਕੀਤੀ ਹੈ ਸਾਧ ਸੰਗਤ ਜੀ, ਸੰਗਤਾਂ ਦੇ ਵਿੱਚ ਪ੍ਰਸ਼ਾਦ ਵੰਡਣ ਦੀ ਕੋਸ਼ਿਸ਼ ਕਰ ਰਹੇ ਹਾਂ ਸਾਧ ਸੰਗਤ ਜੀ। ਤੇ ਅਸੀਂ ਹਮੇਸ਼ਾ ਹੀ ਇਹ ਗੱਲ ਕਹਿੰਦੇ ਭਾਈ ਇਹ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ, ਤੇ ਅਸੀਂ ਤਾਂ ਇੱਕ ਸਪੀਕਰ ਵਾਂਗ ਹੀ ਸਾਧ ਸੰਗਤ ਜੀ, ਜਿਵੇਂ ਕਿਸੇ ਸਪੀਕਰ 'ਚ ਕੋਈ ਕੈਸਟ ਲਾਈ ਹੋਵੇ ਨਾ, ਜਾਂ ਕੋਈ ਪੈਨ ਡਰਾਈਵ ਲਾ ਦਿੰਦਾ ਤੇ ਉਹ ਸਪੀਕਰ ਵੱਜਦਾ ਰਹਿੰਦਾ। ਸਾਧ ਸੰਗਤ ਜੀ, ਇਹ ਸਰੀਰ ਵੀ ਗੁਰੂ ਰਵਿਦਾਸ ਮਹਾਰਾਜ ਜੀ ਦਾ, ਇਹ ਸਵਾਸ ਵੀ ਭਾਈ ਉਹਨਾਂ ਦੇ ਨੇ, ਤੇ ਜੋ ਗਿਆਨ ਹੈ ਇਹ ਵੀ ਗੁਰੂ ਰਵਿਦਾਸ ਮਹਾਰਾਜ ਜੀ ਦਾ। ਮੇਰਾ ਮੁਝ ਮੈਂ ਕੁਛ ਨਹੀਂ, ਸਾਧ ਸੰਗਤ ਜੀ ਮੇਰਾ ਕੁਛ ਨਹੀਂ ਹੈ, ਸਭ ਤੁਹਾਨੂੰ ਜੋ ਗੱਲਾਂ ਸੁਣਾ ਰਹੇ ਹਾਂ ਇਹ ਗੁਰੂ ਰਵਿਦਾਸ ਮਹਾਰਾਜ ਜੀ ਦੀਆਂ ਨੇ। ਤੇ ਸਾਧ ਸੰਗਤ ਜੀ ਥੋੜੇ ਗਹਿਰੇ ਭਾਵ ਨਾਲ ਸਮਝਣਾ, ਕਹਿ ਰਵਿਦਾਸ ਅਕਥ ਕਥਾ। ਹੁਣ ਸਾਧ ਸੰਗਤ ਜੀ, ਪਰਮਾਤਮਾ ਦੀ ਕਥਾ ਅਕਥ ਕਿਉਂ ਹੈ? ਯਾਦ ਰੱਖਣਾ, ਪਰਮਾਤਮਾ ਕਿਹੜਾ? ਜੋ ਸਾਡੇ ਅੰਦਰ ਬੈਠਾ ਹੈ, ਉੱਥੋਂ ਹੀ ਬ੍ਰਹਮ ਗਿਆਨ ਆ ਰਿਹਾ। ਤੇ ਸਾਧ ਸੰਗਤ ਜੀ, ਗੁਰੂ ਰਵਿਦਾਸ ਮਹਾਰਾਜ ਜੀ ਦੇ ਸਮੇਂ ਮੋਬਾਈਲ ਫੋਨ ਹੈ ਨਹੀਂ ਸੀ ਸਾਧ ਸੰਗਤ ਜੀ। ਤੇ ਹੁਣ ਦੇਖੋ ਸਾਡੇ ਅੰਦਰੋਂ ਹੀ ਸਾਧ ਸੰਗਤ ਜੀ ਹੁਣ ਜੋ ਹੈ ਬ੍ਰਹਮ ਗਿਆਨ ਪ੍ਰਗਟ ਹੋ ਰਿਹਾ। ਅਸੀਂ ਆਪਣੇ ਸਰੀਰ ਦੇ ਵਿੱਚੋਂ ਸਾਧ ਸੰਗਤ ਜੀ ਕੰਪਿਊਟਰ ਵੀ ਕੱਢ ਲਿਆ, ਅਸੀਂ ਸਰੀਰ ਦੇ ਵਿੱਚੋਂ ਵੱਡੀਆਂ ਵੱਡੀਆਂ ਮਸ਼ੀਨਾਂ ਬਣਾਈਆਂ, ਹਵਾਈ ਜਹਾਜ਼ ਬਣਾਇਆ ਸਾਧ ਸੰਗਤ ਜੀ, ਰੋਕਟ ਬਣਾਏ ਨੇ, ਟੈਲੀਫੋਨ ਬਣਾਇਆ। ਇਹ ਸਾਧ ਸੰਗਤ ਜੀ ਗਿਆਨ ਕਿੱਥੋਂ ਆ ਰਿਹਾ? ਸਮਝਣ ਦੀ ਕੋਸ਼ਿਸ਼ ਕਰੋ। ਗੁਰੂ ਰਵਿਦਾਸ ਮਹਾਰਾਜ ਜੀ ਨੇ ਕਿਹਾ ਕਿ ਭਾਈ ਜੋ ਤੁਹਾਡੇ ਅੰਦਰ ਮਾਲਕ ਬੈਠਾ ਹੈ ਉਹਦੀ ਕਥਾ ਕਦੇ ਕਥੀ ਨਹੀਂ ਜਾ ਸਕਦੀ। ਸਾਧ ਸੰਗਤ ਜੀ ਇੰਨਾ ਗਿਆਨਵਾਨ ਹੈ, ਆਪਣੇ ਸਰੀਰ ਦੇ ਵਿੱਚ ਸਾਧ ਸੰਗਤ ਜੀ ਇੰਨਾ ਗਿਆਨ ਹੈ ਕਿ ਭਾਈ ਬਿਆਨ ਨਹੀਂ ਕੀਤਾ ਜਾ ਸਕਦਾ। ਦੇਖੋ ਤੁਸੀਂ ਸਾਧ ਸੰਗਤ ਜੀ, ਆਪਾਂ ਤਾਂ ਫਿਰ ਵੀ ਪੰਜਾਬ ਦੇ ਬੈਠੇ ਹਾਂ, ਜਦੋਂ ਸਵੇਰੇ ਕਲਾਸ ਲੱਗਦੀ ਹੈ ਹਜ਼ਾਰਾਂ ਕਿਲੋਮੀਟਰ ਦੂਰ ਲੋਕ ਬੈਠੇ ਹੁੰਦੇ ਨੇ। ਤੇ ਸਾਧ ਸੰਗਤ ਜੀ ਚਮਤਕਾਰ ਨਹੀਂ ਹੈ ਕਿ ਭਾਈ ਆਪਾਂ ਇੱਕ ਦੂਜੇ ਨੂੰ ਲਾਈਵ ਦੇਖ ਰਹੇ ਹਾਂ, ਲਾਈਵ ਸੁਣ ਰਹੇ ਹਾਂ, ਗੱਲਾਂ ਬਾਤਾਂ ਕਰ ਰਹੇ ਹਾਂ, ਭਜਨ ਬੰਦਗੀ ਕਰ ਰਹੇ ਹਾਂ। ਸਾਧ ਸੰਗਤ ਜੀ, ਕਹਿ ਰਵਿਦਾਸ ਅਕਥ ਕਥਾ। ਸਾਧ ਸੰਗਤ ਜੀ ਬਾਰ-ਬਾਰ ਬੇਨਤੀ ਕਿ ਭਾਈ ਪਰਮਾਤਮਾ ਦੀ ਜੋ ਕਥਾ ਹੈ ਅਕਥ ਹੈ, ਉਹਨੂੰ ਕੋਈ ਸਮਝ ਨਹੀਂ ਪਾਇਆ। ਸਾਧ ਸੰਗਤ ਜੀ ਅੱਜ ਆਪਾਂ ਆਸਮਾਨ ਦੇ ਵਿੱਚ ਉੱਡ ਰਹੇ ਹਾਂ, ਤੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਸਮੇਂ ਲੋਕਾਂ ਦਾ ਇੱਕ ਸੁਪਨਾ ਸੀ, ਸਿਰਫ ਕਲਪਨਾ ਕਰਦੇ ਸੀ ਭਾਈ ਉੱਡਣ ਦੀ। ਤੇ ਅੱਜ ਸਾਧ ਸੰਗਤ ਜੀ ਸਾਡੇ ਸਰੀਰ ਦੇ ਵਿੱਚ ਜਿਹੜਾ ਗਿਆਨ ਹੈ ਨਾ, ਸਾਡੇ ਸਰੀਰ 'ਚ ਜਿਹੜਾ ਮਾਲਿਕ ਬੈਠਾ ਹੈ ਸਾਧ ਸੰਗਤ ਜੀ ਉਹਦੀ ਕਥਾ ਅਕਥ ਹੈ। ਹਜੇ ਪਤਾ ਨਹੀਂ ਉਹਨੇ ਕੀ ਕੁਝ ਬਣਾਉਣਾ ਸਾਧ ਸੰਗਤ ਜੀ।
ਕਹਿ ਰਵਿਦਾਸ ਅਕਥ ਕਥਾ ਬਹੁ ਕਾਇ ਕਰੀਜੈ, ਜੈਸਾ ਤੂੰ ਤੈਸਾ ਤੂੰ ਹੀ ਕਿਆ ਉਪਮਾ ਦੀਜੈ। ਸਤਸੰਗ ਜੀ ਉਸ ਮਾਲਿਕ ਵਰਗਾ ਕੋਈ ਹੋਰ ਨਹੀਂ ਹੈ। ਉਪਮਾ ਦਾ ਭਾਵ ਸਤਸੰਗ ਜੀ ਜਦੋਂ ਆਪਾਂ ਕੰਪੈਰੀਜ਼ਨ ਕਰਦੇ ਨਾ ਦੋ ਬੰਦਿਆਂ ਦਾ, ਕਿ ਭਾਈ ਇਹਦਾ ਜੋ ਰੰਗ ਹੈ ਦੁੱਧ ਵਰਗਾ, ਸਤਸੰਗ ਜੀ ਕੱਪੜੇ ਦਾ ਜੋ ਰੰਗ ਹੈ ਦੁੱਧ ਵਰਗਾ ਚਿੱਟਾ ਹੈ। ਹੁਣ ਆਪਾਂ ਕੱਪੜੇ ਦੇ ਰੰਗ ਨੂੰ ਦੁੱਧ ਨਾਲ ਸਤਸੰਗ ਜੀ ਤੁਲਨਾ ਕੀਤੀ ਹੈ। ਸਤਿਗੁਰ ਜੀ ਫਰਮਾਉਂਦੇ ਨੇ ਭਾਈ ਉਹ ਜੋ ਪਰਮਾਤਮਾ ਤੁਹਾਡੇ ਅੰਦਰ ਬੈਠਾ ਆ ਉਹਦੇ ਵਰਗਾ ਕੋਈ ਦੂਜਾ ਹੈ ਹੀ ਨਹੀਂ ਸਤਸੰਗਤ ਜੀ। ਤਾਈਓ ਸਤਿਗੁਰਾਂ ਦਾ ਹੁਕਮ ਹੈ, ਹਰ ਸੋ ਹੀਰਾ ਛਾੜ ਕੇ ਕਰੇ ਆਨ ਕੀ ਆਸ, ਤੇ ਨਰ ਦੋਜਕ ਜਾਏਂਗੇ ਸਤ ਭਾਖੈ ਰਵਿਦਾਸ। ਸੋ ਭਾਈ ਆਪਣੇ ਅੰਦਰ ਬੈਠੇ ਮਾਲਿਕ ਨੂੰ ਛੱਡ ਕੇ ਜੋ ਇੱਧਰ ਉੱਧਰ ਭਟਕਦੇ ਨੇ, ਸਤਸੰਗਤ ਜੀ ਸਭ ਨਰਕਾਂ ਦੇ ਭਾਗੀ ਬਣਨਗੇ। ਸੋ ਆਓ ਭਾਈ, ਇਹ ਸਰੀਰ ਦੇ ਵੀ ਸਤਸੰਗਤ ਜੀ ਕਾਇਓ ਦੇਵਾ ਕਾਇਓ ਦੇਵਲ ਕਾਇਓ ਜੰਗਮ ਜਾਤੀ। ਇਹ ਸਰੀਰ ਦੇ ਅੰਦਰ ਸਤਸੰਗਤ ਜੀ ਬੜਾ ਗਿਆਨ ਹੈ। ਇਸ ਸਰੀਰ ਨੇ ਸਾਡੀ ਗੁਲਾਮੀ ਖਤਮ ਕੀਤੀ ਹੈ। ਸਤਸੰਗਤ ਜੀ ਜਦੋਂ ਸਾਨੂੰ ਅੰਦਰ ਦਾ ਗਿਆਨ ਨਹੀਂ ਸੀ ਨਾ, ਅਸੀਂ ਹਜ਼ਾਰਾਂ ਸਾਲਾਂ ਤੱਕ ਗੁਲਾਮ ਰਹੇ। ਪਰ ਜਦੋਂ ਸਾਨੂੰ ਅੰਦਰੋਂ ਗਿਆਨ ਪ੍ਰਗਟ ਹੋਇਆ ਕਿ ਭਾਈ ਮਾਲਿਕ ਦੇ ਦਰਬਾਰ 'ਚ ਤਾਂ ਕੋਈ ਜਾਤ ਪਾਤ ਹੁੰਦੀ ਨਹੀਂ, ਮਾਲਿਕ ਨੇ ਤਾਂ ਕਿਸੇ ਨੂੰ ਵੱਡਾ ਛੋਟਾ ਨਹੀਂ ਬਣਾਇਆ। ਸਤਸੰਗਤ ਜੀ ਉਸੇ ਦਿਨ ਹੀ ਅਸੀਂ ਸੰਘਰਸ਼ ਸ਼ੁਰੂ ਕਰ ਦਿੱਤਾ ਸੀ ਕਿ ਭਾਈ ਆਪਾਂ ਸਭਨਾਂ ਨੂੰ ਬਰਾਬਰ ਕਰਨਾ। ਜਿਵੇਂ ਜਿਵੇਂ ਗਿਆਨ ਆਉਂਦਾ ਗਿਆ ਸਤਸੰਗਤ ਜੀ, ਤੇ ਸਤਿਗੁਰ ਜੀ ਫਰਮਾਉਂਦੇ ਨੇ ਭਾਈ ਦਰਦ ਦੇਖ ਸਭ ਕੋ ਹੱਸਾ। ਸਾਡਾ ਇਤਿਹਾਸ ਯਾਦ ਕਰਵਾਇਆ ਗੁਰੂ ਰਵਿਦਾਸ ਮਹਾਰਾਜ ਜੀ ਨੇ, ਐਸੀ ਦਸ਼ਾ ਹਮਾਰੀ ਅਸ਼ਟ ਦਸ਼ਾ ਸਿੱਧ ਕਰਤਲ ਹੈ ਸਭ ਕਿਰਪਾ ਤੁਮਾਰੀ। ਇਹ ਸਤਸੰਗਤ ਜੀ ਤੁਹਾਡੇ ਸਰੀਰ ਦੇ ਅੰਦਰ ਵੀ ਰਿੱਧੀਆਂ ਸਿੱਧੀਆਂ ਪਤਾ ਨਹੀਂ ਕਿੰਨਾ ਕੁਝ ਗਿਆਨ ਹੈ, ਬ੍ਰਹਮ ਗਿਆਨ ਹੈ ਸਾਡੇ ਸਰੀਰ ਦੇ ਵਿੱਚ। ਸਤਸੰਗਤ ਜੀ ਚਾਹੇ ਕੋਈ ਆਪਣੇ ਆਪ ਨੂੰ ਪੰਡਤ ਕਵੇ, ਸ਼ੂਦਰ ਕਵੇ, ਛਤਰੀਆ ਕਵੇ, ਵੈਸ਼ ਕਵੇ, ਸਤਸੰਗਤ ਜੀ ਉਹ ਸੰਸਾਰ ਦੇ ਰੁਤਬੇ ਨੇ। ਸਤਸੰਗਤ ਜੀ ਉਹ ਸੰਸਾਰ ਨੇ ਬਣਾਏ ਨੇ, ਪਰ ਜੋ ਸਾਡੇ ਅੰਦਰ ਬ੍ਰਹਮ ਗਿਆਨ ਹੈ ਮਾਲਿਕ ਉਹ ਸਭ ਇੱਕੋ ਜਿਹਾ ਹੀ ਹੈ। ਨਾ ਸਤਸੰਗਤ ਜੀ ਕਿਸੇ ਦੇ ਅੰਦਰ ਜ਼ਿਆਦਾ ਹੈ ਨਾ ਕਿਸੇ ਦੇ ਅੰਦਰ ਘੱਟ ਹੈ, ਇੱਕੋ ਜਿਹਾ ਗਿਆਨ ਸਭਨਾਂ ਨੂੰ ਗੁਰੂ ਨੇ ਬਖਸ਼ਿਆ। ਸਤਸੰਗਤ ਜੀ ਹਰ ਇਨਸਾਨ ਸੰਤ ਬਣ ਸਕਦਾ, ਬ੍ਰਹਮ ਗਿਆਨੀ ਬਣ ਸਕਦਾ। ਅੱਜ ਦੇਖੋ ਆਪਾਂ ਹਜ਼ਾਰਾਂ ਸਾਲਾਂ ਤੱਕ ਗੁਲਾਮ ਰਹੇ, ਅੱਜ ਸਾਡੇ ਬੱਚੇ ਪੜ੍ਹ ਪੜ੍ਹ ਕੇ ਸਾਇੰਟਿਸਟ ਵੀ ਬਣ ਰਹੇ ਨੇ, ਡਾਕਟਰ ਇੰਜੀਨੀਅਰ ਵੀ ਬਣ ਰਹੇ ਨੇ। ਸਤਸੰਗਤ ਜੀ ਇਹੀ ਗੱਲ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਸਮਝਾਈ ਕਿ ਬੇਟਾ ਸਾਨੂੰ ਦੇਖ ਕੇ ਲੋਕ ਹੱਸਦੇ ਨੇ, ਪਰ ਬੇਟਾ ਯਾਦ ਰੱਖ ਕਿ ਹੱਸੀ ਦਾ ਕਾਰਨ ਵੀ ਅਸੀਂ ਖੁਦ ਹਾਂ। ਤੇ ਸਤਸੰਗਤ ਜੀ ਅੱਜ ਭਾਰਤ ਦੇ ਵਿੱਚ ਜਿੱਥੇ ਜਿੱਥੇ ਅਤਿਆਚਾਰ ਹੋ ਰਿਹਾ ਹੈ ਨਾ, ਉਹ ਅਤਿਆਚਾਰ ਕਰਨ ਵਾਲੇ ਦੋਸ਼ੀ ਨਹੀਂ ਨੇ। ਸਤਸੰਗਤ ਜੀ ਅਸੀਂ ਖੁਦ ਦੋਸ਼ੀ ਹਾਂ, ਕਿਉਂਕਿ ਆਪਾਂ ਗੁਰੂਆਂ ਦੀ ਗੱਲ ਨਹੀਂ ਮੰਨੀ, ਨਾ ਆਪਾਂ ਬਾਬਾ ਸਾਹਿਬ ਦੀ ਗੱਲ ਮੰਨੀ। ਸਤਸੰਗਤ ਜੀ ਨਾ ਆਪਾਂ ਇਕੱਠੇ ਹੋ ਪਾ ਰਹੇ ਹਾਂ। ਸਤਿਗੁਰਾਂ ਨੇ ਕਿਹਾ ਸੀ ਨਾ, ਸਤਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਧੂ ਮਖੀਰਾ। ਬਾਬਾ ਸਾਹਿਬ ਦਾ ਵੀ ਦੂਸਰਾ ਵਚਨ ਜੁੜੋ। ਸਤਸੰਗਤ ਜੀ ਜਦੋਂ ਆਪਾਂ ਕਹਿ ਦਿੰਦੇ ਹਾਂ ਕਿ ਭਾਈ ਸਾਡੀ ਆਬਾਦੀ ਬਹੁਤ ਜ਼ਿਆਦਾ ਹੈ, ਪਰ ਸਤਸੰਗਤ ਜੀ ਫਾਇਦਾ ਤਾਂ ਹੀ ਹੈ ਜੇ ਆਪਾਂ ਇਕੱਠੇ ਹੋਵਾਂਗੇ। ਤੇ ਇੱਕ ਬੇਨਤੀ ਹੋਰ ਸਤਸੰਗਤ ਜੀ, ਬੇਗਮਪੁਰਾ ਮਿਸ਼ਨ ਕਿਸੇ ਦਾ ਬੁਰਾ ਨਹੀਂ ਕਰਦਾ। ਜੋ ਬੇਗਮਪੁਰਾ ਮਿਸ਼ਨ ਨਾਲ ਜੁੜੇਗਾ ਸਤਸੰਗਤ ਜੀ ਉਹਦਾ ਕੋਈ ਦੋਸਤ ਨਹੀਂ, ਉਹਦਾ ਕੋਈ ਦੁਸ਼ਮਣ ਨਹੀਂ, ਉਹਨੂੰ ਸਭ ਇਨਸਾਨਾਂ ਦੇ ਵਿੱਚ ਰੱਬ ਦਿਖਾਈ ਦਿੰਦਾ, ਉਹ ਸਭ ਦਾ ਹੀ ਭਲਾ ਕਰੇਗਾ। ਐਸਾ ਚਾਹੂੰ ਰਾਜ ਮੈਂ ਜਹਾਂ ਮਿਲੈ ਸਭਨ ਕੋ ਅੰਨ, ਛੋਟ ਬੜੇ ਸਭ ਸੰਬਸੈ ਰਵਿਦਾਸ ਰਹਿ ਪ੍ਰਸੰਨ। ਸੋ ਭਾਈ ਇੰਨੀ ਕੀ ਬੇਨਤੀ ਪ੍ਰਵਾਨ, ਆਪਣੇ ਬੱਚਿਆਂ ਨੂੰ ਜ਼ਰੂਰ ਦੱਸਿਆ ਕਰੋ।
ਕਿ ਬੇਟਾ ਅੱਜ ਏਸੀਆਂ ਥੱਲੇ ਬੈਠੇ ਹੋ, ਸਾਡੇ ਬਜ਼ੁਰਗ ਝੋਪੜੀਆਂ 'ਚ ਰਹੇ ਨੇ ਸਾਧ ਸੰਗਤ ਜੀ। ਅੱਜ ਆਪਾਂ ਠੰਡਾ ਪਾਣੀ ਪੀਂਦੇ ਹਾਂ, ਸਾਧ ਸੰਗਤ ਜੀ ਉਹਨਾਂ ਨੇ ਪਤਾ ਨਹੀਂ ਕਿਸ ਕਿਸ ਤਰ੍ਹਾਂ ਦਾ ਪਾਣੀ ਪੀਤਾ। ਅੱਜ ਆਪਾਂ ਵੱਡੇ ਵੱਡੇ ਹੋਟਲਾਂ 'ਚ ਖਾਣਾ ਖਾਂਦੇ ਹਾਂ, ਆਪਣੇ ਬੱਚਿਆਂ ਨੂੰ ਦੱਸਿਆ ਕਰੋ ਭਾਈ ਆਪਾਂ ਖਾਲੀ ਪੇਟ ਵੀ ਸੌਂਦੇ ਰਹੇ ਸਾਡੇ ਬਜ਼ੁਰਗ। ਇਹ ਸਾਧ ਸੰਗਤ ਜੀ ਇਤਿਹਾਸ ਨੂੰ ਦੱਸਾਂਗੇ ਤਾਂ ਸਾਡੇ ਬੱਚਿਆਂ 'ਚ ਮਾਨ ਸਤਿਕਾਰ ਪੈਦਾ ਹੋਏਗਾ ਆਪਣੇ ਗੁਰੂਆਂ ਦੇ ਪ੍ਰਤੀ, ਬਾਬਾ ਸਾਹਿਬ ਦੇ ਪ੍ਰਤੀ। ਨਹੀਂ ਤਾਂ ਸਾਧ ਸੰਗਤ ਜੀ, ਜੇ ਆਪਾਂ ਆਪਣੇ ਬੱਚਿਆਂ ਨੂੰ ਨਾ ਦੱਸਿਆ ਕਿ ਭਾਈ ਆਪਾਂ ਐਡੇ ਵੱਡੇ ਮਹਿਲਾਂ ਵਾਲੇ ਕਿਵੇਂ ਬਣੇ, ਕਿਵੇਂ ਸਾਡੇ ਕੋਲ ਪੈਸਾ ਆਇਆ, ਕਿਵੇਂ ਅਸੀਂ ਅੱਗੇ ਵਧੇ, ਤਾਂ ਸਾਧ ਸੰਗਤ ਜੀ ਨਹੀਂ ਤਾਂ ਫਿਰ ਸਾਡੇ ਜੋ ਆਉਣ ਵਾਲੀ ਬੱਚੇ ਨੇ, ਪੀੜ੍ਹੀਆਂ ਨੇ, ਉਹ ਸਾਡੇ ਗੁਰੂਆਂ ਨੂੰ ਸਾਧ ਸੰਗਤ ਜੀ ਵਿਸਾਰ ਦੇਣਗੇ। ਕਰਨਾ ਨਹੀਂ ਆਪਾਂ ਇਸ ਤਰ੍ਹਾਂ, ਦੱਸਣਾ ਕਿ ਭਾਈ ਸਾਡੇ ਹਾਲਾਤ ਪਹਿਲਾਂ ਕੀ ਸਨ ਤੇ ਅੱਜ ਕੀ ਸਨ। ਇੰਨੀ ਕੁ ਬੇਨਤੀ ਸਾਧ ਸੰਗਤ ਜੀ ਪ੍ਰਵਾਨ ਕਰਨਾ। ਜੋ ਬੋਲੇ ਸੋ ਨਿਰਭੈ। ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। Satnam Satnam Sohang Satnam ਜੀ।